ਬਾਈ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਬੱਚਿਆਂ ਦੇ ਸਕੂਟਰ ਬਾਰੇ ਦੱਸਦੇ ਹਾਂ ਜੀ ਕੀ ਕੀ ਪ੍ਰੋਬਲਮ ਹੋ ਜਾਂਦੀ ਆ, ਤਾਂ ਉਹ ਚੱਲਦੇ ਨਹੀਂ ਹੈਗੇ। ਬਾਕੀ ਬਹੁਤ ਵਧੀਆ ਸਕੂਟਰ ਹੈ ਬੱਚਿਆਂ ਦੀ ਖੇਡਣ ਦੀ ਖਾਤਰ ਬਹੁਤ ਵਧੀਆ ਚੀਜ਼ ਹੈ ਜੀ। ਬਾਕੀ ਇਹਦੀ ਨਾ ਇਹ ਬੈਕ ਮਗਰ ਮੂਹਰੇ ਨਹੀਂ ਚੱਲਦੀ, ਠੀਕ ਹੈ ਜੀ। ਅਤੇ ਇਹ ਤਾਂ ਕਰਕੇ ਇਹਦੀ ਸੁੱਚ 'ਚ ਪ੍ਰੋਬਲਮ ਆ। ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ ਵੀ ਕਿਵੇਂ ਖੋਲ੍ਹ ਕੇ ਠੀਕ ਹੁੰਦੀ ਹੈ। ਆਹ ਦੇਖੋ ਜੀ, ਧਿਆਨ ਰੱਖੋ ਸੁੱਚ 'ਤੇ।
ਹਾਂ।
ਇਹਨੂੰ ਕੱਢ ਲਓ, ਨੇੜੇ ਕਰ ਲਓ ਮਾੜੀ। ਕੱਢ ਕੇ ਆ ਤਾਰਾਂ ਹੁੰਦੀਆਂ ਇਹਦੇ 'ਚ, ਠੀਕ ਹੈ ਜੀ। ਇਹਨੂੰ ਸੁੱਚ ਨੂੰ ਐਂ ਖੋਲ੍ਹੋ, ਧਿਆਨ ਰੱਖੋ ਸਵਾਰ ਕੇ। ਕਈ ਵਾਰ ਆਪਾਂ ਤੋਂ ਨਹੀਂ ਜਾਇਆ ਜਾਂਦਾ ਸ਼ਹਿਰ, ਜਾਂ ਆਪਾਂ ਨੂੰ ਨਹੀਂ ਮਿਸਤਰੀ ਮਿਲਦਾ ਕਈ ਵਾਰ, ਉਹ ਆਪਾਂ ਘਰੇ ਵੀ ਠੀਕ ਕਰ ਸਕਦੇ ਹਾਂ ਜੀ। ਵਿੱਚ ਪੱਤੀਆਂ ਹੁੰਦੀਆਂ ਜੀ ਦੋ, ਆਹ ਬਰੀਕੀ ਨਾਲ ਦੇਖੋ ਜੀ, ਚੈੱਕ ਕਰ ਲਓ। ਦੋਨੇ ਪੱਤੀਆਂ ਨੂੰ ਧਿਆਨ ਨਾਲ ਇੱਦਾਂ ਦਾ ਸਾਫ਼ ਕਰ ਲਓ ਸਮਾਰ ਕੇ, ਠੀਕ ਹੈ ਜੀ। ਇੱਕ ਇੱਧਰੋਂ ਵੀ ਸਾਫ਼ ਕਰ ਲਓ ਚੰਗੀ ਤਰ੍ਹਾਂ। ਇਹ ਦੋਨੇ ਪੱਤੀਆਂ ਨੂੰ ਸਾਫ਼ ਕਰ ਲਓ ਚੰਗੀ ਤਰ੍ਹਾਂ। ਸਾਫ਼ ਕਰਕੇ ਇਹਦੇ ਵਿਚਲੇ ਬੈਂਟ ਹੁੰਦੇ ਜੀ, ਬੈਂਟ ਵੀ ਚੰਗੀ ਤਰ੍ਹਾਂ ਸਾਫ਼ ਕਰ ਲਓ, ਠੀਕ ਹੈ ਜੀ। ਫਿਰ ਇਹਨਾਂ ਨੂੰ ਇੱਦਾਂ ਹੀ ਹੌਲੀ ਹੌਲੀ ਰੱਖ ਦਿਓ ਪੱਤੀਆਂ ਨੂੰ ਵਿੱਚ ਇੱਦਾਂ। ਤੁਹਾਨੂੰ ਦਿਖਾਉਣੇ ਸਮਾਰ ਕੇ। ਪੱਤੀਆਂ ਵਿੱਚ ਧਰ ਲਓ ਅਤੇ ਆਪ ਕਿਤੇ ਜਾਣ ਦੀ ਜ਼ਰੂਰਤ ਨਹੀਂ, ਘਰੇ ਹੀ ਠੀਕ ਕਰ ਸਕਦੇ ਹੋ ਤੁਸੀਂ ਆਪ ਹੀ ਖੁਦ, ਕਿਉਂਕਿ ਸ਼ਹਿਰ ਜਾਣਾ ਕਰਨਾ ਉਹ ਥੋੜ੍ਹਾ ਜਿਹਾ ਔਖਾ ਲੱਗਦਾ ਆਪਾਂ ਨੂੰ। ਅਤੇ ਬੱਚੇ ਰਿਆੜ ਕਰੀ ਜਾਂਦੇ ਨੇ ਵੀ ਸਾਡਾ ਸਕੂਟਰ ਚਾਲੂ ਕਰਕੇ ਦਿਓ, ਚਾਲੂ ਕਰਕੇ ਦਿਓ। ਕੋਈ ਬਾਹਲਾ ਵੱਡਾ ਕੰਮ ਨਹੀਂ ਹੈਗਾ ਜੀ ਇਹ। ਬਾਕੀ ਤੁਹਾਨੂੰ ਦਿਖਾ ਰਹੇ ਹਾਂ। ਆਹ ਦੇਖੋ ਜੀ, ਇੱਦਾਂ ਹੀ ਪਾ ਦੇਣੀ ਸੁੱਚ ਇਹ। ਧਿਆਨ ਰੱਖਿਓ ਬਸ ਪਾਉਣ ਲੱਗੇ ਥੋੜ੍ਹੀ ਜਿਹੀ ਦਿੱਕਤ ਤਾਂ ਆਉਂਦੀ ਹੈ ਥੋੜ੍ਹੀ ਜਿਹੀ, ਪਾਉਣ ਲੱਗੇ ਥੋੜ੍ਹੀ ਜਿਹੀ ਟੇਢੀ ਕਰਕੇ ਨਾ ਇੱਕ ਪਾਸਾ ਪਾ ਲਓ, ਇੱਕ ਪਾਸਾ ਫਿਰ ਫੇਰ ਕਰਨਾ, ਐਂ ਚੱਕ ਕੇ ਪਾ ਲਓ, ਠੀਕ ਹੈ ਜੀ। ਹੁਣ ਤੁਹਾਨੂੰ ਇਹ ਫਿੱਟ ਕਰਕੇ ਦਿਖਾਉਣੀ ਜੀ। ਹੁਣ ਇਹ ਚਾਬੀ ਔਨ ਕਰਤੀ ਜੀ। ਠੀਕ ਹੈ ਜੀ। ਦੇਖੋ ਜੀ, ਮਗਰ ਚੱਲਣ ਲੱਗ ਗਈ, ਮਗਰੋਂ ਬਣਾਉਣਾ। ਹੁਣ ਆਹ ਮੂਹਰੇ ਨੂੰ ਪਲੇ ਵਰਕ ਕਰਦਾ, ਮੂਹਰੇ ਨੂੰ ਚੱਲੂਗੀ ਜੀ। ਠੀਕ ਹੈ ਜੀ। ਆਹ ਦੇਖੋ ਮਗਰ ਨੂੰ ਚੱਲ। ਦੇਖੋ ਜੀ, ਇੰਨਾ ਹੀ ਨੁਕਸ ਹੁੰਦਾ, ਮਾੜਾ ਮੋਟਾ ਹੀ, ਬਾਹਲਾ ਨੁਕਸ ਨਹੀਂ ਹੁੰਦਾ। ਜਾਂ ਬੈਕ ਗੇਅਰ, ਬੈਕ ਸੁੱਚ ਨੱਪੋ ਤੇ ਬੈਕ ਚੱਲ ਪੈਂਦਾ। ਬਾਕੀ ਇਹਦੇ 'ਚ ਹੋਰ ਵੀ ਫੰਕਸ਼ਨ ਬਹੁਤ ਆ ਜੀ। ਬਾਕੀ ਲਾਈਟਾਂ ਵੀ ਆਉਂਦੀਆਂ ਚੱਲਦੀਆਂ ਬਹੁਤ ਵਧੀਆ।
ਬੱਚੇ ਵਧੀਆ ਜੀ ਲਾਉਂਦੇ ਬੱਚੇ ਦੇ ਨਾਲ। ਬਾਹਲਾ ਨੁਕਸ ਨਹੀਂ ਪੈਂਦਾ, ਜਾਂ ਸੁੱਚ 'ਚ ਹੀ ਨੁਕਸ ਪੈ ਜਾਂਦਾ ਜੀ, ਇਹ ਧਿਆਨ ਰੱਖੋ ਗੱਲ ਦਾ। ਅਤੇ ਜਿਸ ਕਿਸੇ ਵੀਰ ਦੀ ਘਰੇ ਬੱਚਿਆਂ ਵਾਲੇ ਆਹ ਆਪਣੀ ਸਕੂਟਰੀ ਖੜ੍ਹੀ ਹੋਵੇ ਜਾਂ ਕੋਈ ਪ੍ਰੋਬਲਮ, ਗੱਡੀ ਆ, ਕਾਰਾਂ ਵੀ ਆਉਂਦੀਆਂ ਇਹਨਾਂ 'ਚ, ਅਤੇ ਹਰ ਇੱਕ ਤਰ੍ਹਾਂ ਦੇ ਮਾਡਲ ਆਉਂਦੇ ਆ ਜੀ। ਸਕੂਟਰ ਵੀ ਆਉਂਦਾ, ਮੋਟਰਸਾਈਕਲ ਵੀ ਆਉਂਦਾ, ਸਾਰਾ ਤਰ੍ਹਾਂ ਦੇ ਆਉਂਦੇ ਜੀ। ਬੈਟਰੀ 'ਤੇ ਚੱਲਦਾ, ਬਹੁਤ ਵਧੀਆ ਚੀਜ਼ ਹੈ ਜੀ ਬੱਚਿਆਂ ਦੀ ਖਾਤਰ। ਇਹਨੂੰ ਹੋ ਗਏ 2.5-3 ਸਾਲ, ਠੀਕ ਹੈ ਜੀ, ਲਿਆਂਦੀ ਨੂੰ, ਅਤੇ ਕੋਈ ਪ੍ਰੋਬਲਮ ਨਹੀਂ। ਬਸ ਆਹੀ ਸੁੱਚ 'ਚ ਪ੍ਰੋਬਲਮ ਪੈਂਦੀ ਹੈ ਜ਼ਿਆਦਾਤਰ, ਹੋਰ ਕੋਈ ਪ੍ਰੋਬਲਮ ਨਹੀਂ। ਬੱਚੇ ਵਧੀਆ ਇੰਜੋਏ ਕਰਦੇ ਜੀ ਇਹਨੂੰ, ਤੁਸੀਂ ਦੇਖ ਸਕਦੇ ਹੋ। ਅਤੇ ਸੋਹਣੀ ਬਹੁਤ ਲੱਗਦੀ ਜੀ ਇਹ ਦੇਖੋ, ਲਾਈਟਾਂ ਲੂਟਾਂ ਲੱਗੀਆਂ ਹੋਈਆਂ, ਇੰਡੀਕੇਟਰ। ਧੰਨਵਾਦ ਜੀ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਠੀਕ ਹੈ ਜੀ, ਓਕੇ।